Insect ਅਤੇ pest ਕੀ ਹੁੰਦਾ ਹੈ, ਇਹ ਆਪਾਂ ਚਰਚਾ ਸੁਣਦੇ ਹਾਂ ਡਾਕਟਰ ਸਾਹਿਬ ਦੀ।
ਜਿਹੜੇ ਦੁਸ਼ਮਣ ਕੀੜੇ ਨੇ, ਉਹ insect ਵੀ ਹੈਗੇ ਤੇ pest ਵੀ ਹੈਗੇ, ਠੀਕ ਹੈ। ਹੁਣ ਤੁਸੀਂ ਲਿਸਟ ਬਣਾ ਲਓ, ਦੇਖ ਕੇ ਆ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਲਿਖੋ।
Pest insect ਦਾ ਡਿਫਰੈਂਸ ਕੀ ਹੈ ਜੀ ਦੋਵਾਂ 'ਚ?
Insect ਤੇ pest ਦਾ ਬੜਾ ਕਲੀਅਰ ਕੱਟ ਡਿਫਰੈਂਸ ਹੈ। ਕਈ ਵਾਰੀ ਸਾਡੇ ਕਿਸਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਇਹ ਸਮਝ ਲੈਂਦੇ ਵੀ ਸਾਰੇ pest ਨੇ, ਪਰ ਇਹ ਦੋਨੇ ਅਲੱਗ-ਅਲੱਗ ਨੇ।
ਠੀਕ ਹੈ।
ਜਿਵੇਂ ਸਾਰੇ insect ਹੈ ਨਾ, ਉਹ pest ਨਹੀਂ ਹੁੰਦੇ।
ਸਾਰੇ, ਹਾਂਜੀ।
ਜਿਹੜੇ insect ਸਾਡੀਆਂ ਫਸਲਾਂ ਨੂੰ ਪੈਦਾ ਕਰਨ ਦੇ ਵਿੱਚ ਸਾਡੀ ਮਦਦ ਕਰਦੇ ਆ, ਉਹ ਇਕੱਲੇ insect ਹੈ, ਉਹ pest ਨਹੀਂ ਹੈਗੇ।
ਹਾਂਜੀ।
Pest ਉਹ ਹੁੰਦਾ ਹੈ ਜਿਹੜਾ ਸਾਡੀ ਫਸਲਾਂ ਦਾ ਨੁਕਸਾਨ ਕਰਦਾ ਹੈ।
ਠੀਕ ਹੈ।
ਚਾਹੇ ਉਹ ਫਿਰ insect ਹੋਵੇ, ਚਾਹੇ ਉਹ ਵਾਇਰਸ ਹੋਵੇ, ਚਾਹੇ ਉਹ ਉੱਲੀ ਹੋਵੇ, ਚਾਹੇ ਕੋਈ ਜਾਨਵਰ ਹੋਵੇ।
ਸਰ, ਪਹਿਚਾਣ ਰੱਖਣੀ ਪਊ ਨਾ।
ਹਾਂ, ਜਿਹੜਾ ਵੀ ਸਾਡੀਆਂ ਫਸਲਾਂ ਦਾ ਨੁਕਸਾਨ ਕਰਦਾ ਹੈ, ਉਹ ਕੀ ਹੋਊਗਾ? Pest ਹੋਊਗਾ।
ਠੀਕ ਹੈ।
ਠੀਕ ਹੈ। ਤੇ ਜਿਹੜਾ ਸਾਡੀਆਂ ਫਸਲਾਂ ਦਾ ਨੁਕਸਾਨ ਕਰਨ ਦੀ ਬਜਾਏ ਸਾਡੀ ਮਦਦ ਕਰਦਾ ਹੈ, ਉਹਨੂੰ ਵਧਣ ਫੁੱਲਣ ਦੇ ਵਿੱਚ, ਉਤਪਾਦਨ ਬਣਾਉਣ ਦੇ, ਉਹ insect ਤਾਂ ਹੋ ਸਕਦਾ ਹੈ, ਸਾਡਾ ਮਿੱਤਰ ਕੀੜਾ ਹੋਊਗਾ, ਮਿੱਤਰ insect ਹੋਊਗਾ। ਇਹ ਉਦਾਹਰਨ ਦੇ ਵਜੋਂ ਜਿਵੇਂ ਕਿ ਆਪਣੇ ਸ਼ਹਿਦ ਵਾਲੀ ਮੱਖੀ ਹੁੰਦੀ ਹੈ, ਮਧੂਮੱਖੀ ਹੈ ਨਾ, ਇਹ insect ਤਾਂ ਹੈਗਾ ਪਰ ਸਾਡਾ ਮਿੱਤਰ ਹੈ।
ਠੀਕ ਹੈ ਜੀ।
ਇਹ ਕੀ ਕਰਦਾ ਹੈ? ਫਸਲਾਂ ਦਾ ਪਰਾਗਣ ਕਰਦਾ ਹੈ।
ਠੀਕ ਹੈ ਜੀ।
ਐਸੇ ਤਰ੍ਹਾਂ ਇੱਕ ਲੈਕ insect ਹੁੰਦਾ ਹੈ, ਇਹ ਵੀ ਸਾਡਾ ਮਿੱਤਰ ਕੀੜਾ ਹੈ, ਸਾਡਾ ਫਸਲਾਂ ਦਾ ਉਤਪਾਦਨ ਕਰਨ ਦੇ ਵਿੱਚ ਸਾਡੀ ਮਦਦ ਕਰਦਾ ਹੈ, ਠੀਕ ਹੈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੁਦਰਤ ਦੇ ਵਿੱਚ ਕੀੜੇ ਨੇ, ਮੱਕੜੀਆਂ ਨੇ ਬਹੁਤ ਸਾਰੀਆਂ, ਹਨਾ, ਜਿਹੜੀਆਂ ਸਾਡੀਆਂ ਫਸਲਾਂ ਨੂੰ ਪੈਦਾ ਕਰਨ 'ਚ ਸਾਡੀ ਮਦਦ ਕਰਦੀਆਂ, ਇਹ ਮਿੱਤਰ ਕੀੜੇ ਨੇ। ਤੇ ਜਿਹੜਾ pest ਹੁੰਦਾ ਹੈ, ਉਹ ਸਾਡਾ ਨੁਕਸਾਨ ਕਰਦਾ ਹੈ।
ਕਲੀਅਰ ਹੋਇਆ? ਖੇਤ ਦੇ ਵਿੱਚ ਬਹੁਤ ਤਰ੍ਹਾਂ ਦੇ ਕੀੜੇ ਐ, ਸਾਰੇ ਕੀੜੇ pest ਨਹੀਂ ਹੁੰਦੇ। Pest ਉਹ ਹੁੰਦਾ ਹੈ ਜਿਹੜਾ ਸਾਡੀ ਫਸਲ ਨੂੰ ਉਹਦਾ ਜੀਵਨ ਚੱਕਰ ਪੂਰਾ ਕਰਨ ਦੇ ਵਿੱਚ ਨੁਕਸਾਨ ਪੈਦਾ ਕਰੇ, ਵਾਧਾ ਉਤਪੰਨ ਕਰੇ, ਉਹਨੂੰ ਜੀਵਨ ਚੱਕਰ ਪੂਰਾ ਕਰਨ ਤੋਂ ਰੋਕੇ, ਉਹਨੂੰ ਅਸੀਂ ਕਹਿੰਦੇ pest। ਤੇ ਜ਼ਰੂਰੀ ਨਹੀਂ ਕਿ pest ਕੀੜਾ ਹੀ ਹੋਵੇਗਾ, ਵਾਇਰਸ ਵੀ ਹੋ ਸਕਦਾ ਹੈ, ਕੋਈ ਬਿਮਾਰੀ ਵੀ ਹੋ ਸਕਦੀ ਹੈ, ਉਹ ਗੁਆਂਢੀ ਵੀ ਹੋ ਸਕਦਾ ਜਿਹੜਾ ਜਾਣ ਬੁੱਝ ਕੇ ਉੱਤੇ ਜਿਹੜਾ ਹੈਗਾ ਘਾਹ ਵਾਲੀ ਸਪਰੇਅ ਕਰ ਗਿਆ। ਤਾਂ ਕੋਈ ਵੀ ਉਹ ਚੀਜ਼ ਜਿਹੜੀ ਕਿ ਖੇਤ ਨੂੰ ਜਿਹੜਾ ਹੈਗਾ ਆਪਣੀ ਫਸਲ ਨੂੰ ਉਹਦਾ ਜੀਵਨ ਚੱਕਰ ਪੂਰਾ ਕਰਨ ਤੋਂ ਰੋਕਦੀ ਹੈ, ਉਹਨੂੰ ਅਸੀਂ ਕੀ ਕਹਿੰਦੇ ਆ? Pest। ਤੇ ਇੱਕ ਕੀੜਾ ਵੀ pest ਹੋ ਸਕਦਾ ਹੈ, ਲੇਕਿਨ ਜਿਹੜੇ ਖੇਤ 'ਚ ਇੰਨੀ ਵੱਡੀ ਸੰਖਿਆ 'ਚ ਕੀੜੇ ਫਿਰਦੇ ਆ, ਉਹ ਸਾਰੇ pest ਨਹੀਂ ਹਨ। ਉਹਨਾਂ 'ਚ ਬਹੁਤੇ ਕੀੜੇ ਜਿਹੜੇ ਹੈਗੇ ਆ ਸਾਡੇ ਦੋਸਤ ਵੀ ਹਨ। ਉਹ insect ਤਾਂ ਹੋ ਸਕਦੇ ਆ, ਕੀੜਾ ਤਾਂ ਹੋ ਸਕਦੇ ਆ, ਪਰੰਤੂ pest ਨਹੀਂ ਹੋਣਗੇ, ਮਤਲਬ ਕਿ ਤੁਹਾਡੀ ਫਸਲ ਨੂੰ ਨੁਕਸਾਨ ਨਹੀਂ ਪਹੁੰਚਾਉਣਗੇ।